ap Dhillon ਨੇ ਬੀਤੇ ਦਿਨ ਦੁਨੀਆ ਦੇ ਸਭ ਤੋਂ ਵੱਡੇ ਮਿਊਜ਼ਿਕ ਫੈਸਟੀਵਲ Coachella ਵਿੱਚ ਪਰਫਾਰਮ ਕੀਤਾ, ਜਿੱਥੇ ਉਹਨਾਂ ਨੇ ਫੈਨਸ ਦਾ ਖੂਬ ਮਨੋਰੰਜਨ ਕੀਤਾ। ਪਰ ਉੱਥੇ ਹੀ ਤੁਹਾਨੂੰ ਦੱਸ ਦਈਏ, ਆਪਣੀ ਪਰਫਾਰਮੈਂਸ ਦੀ ਐਂਡਿੰਗ ਤੇ ap Dhillon ਨੇ ਕੁਝ ਅਜਿਹਾ ਕਰ ਦਿੱਤਾ ਕਿ ਸਾਰੇ ਹੀ ਉਹਨਾਂ ਨੂੰ ਕ੍ਰਿਟਿਸਾਈਜ਼ ਕਰਨ ਲੱਗੇ। ਜਿਉਂ ਹੀ ap Dhillon ਦੀ ਪਰਫਾਰਮੈਂਸ ਖਤਮ ਹੁੰਦੀ ਹੈ ਤਾਂ ap Dhillon ਵੱਲੋਂ ਆਪਣਾ ਮਿਊਜ਼ਿਕ ਇੰਸਟਰੂਮੈਂਟ ਤੋੜ ਦਿੱਤਾ ਜਾਂਦਾ ਹੈ। ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਕਿ ਕਿਵੇਂ ap Dhillon ਨੇ ਗਿਟਾਰ ਨੂੰ ਤੋੜ ਦਿੱਤਾ ਅਤੇ ਇਸੇ ਤੋਂ ਹੀ ਲੋਕ ਭੜਕ ਉੱਠੇ। ਲੋਕਾਂ ਨੇ ਕਿਹਾ ਕਿ ਇੱਕ ਸਿੰਗਰ ਦੇ ਲਈ ਮਿਊਜ਼ਿਕ ਇੰਸਟਰੂਮੈਂਟਸ ਦਾ ਦਰਜਾ ਬਹੁਤ ਉੱਚਾ ਹੋਣਾ ਚਾਹੀਦਾ ਹੈ, ਉਹਨਾਂ ਨੂੰ ਆਪਣੇ ਕੰਮ ਦੀ ਇੱਜ਼ਤ ਕਰਨੀ ਚਾਹੀਦੀ ਹੈ। ਪਰ ਉੱਥੇ ਹੀ ਜੇਕਰ ਆਪਾਂ ਗੱਲ ਕਰੀਏ ap Dhillon ਦੇ ਸਪੋਰਟਰਸ ਦੀ, ਤਾਂ ਉਹਨਾਂ ਨੇ ਕਿਹਾ ਕਿ ਜੇ ਕੋਈ ਫੋਰਨ ਦਾ ਬੰਦਾ ਇਸ ਤਰ੍ਹਾਂ ਕਰੇ ਤਾਂ ਉਹਨੂੰ ਕੂਲ ਕਿਹਾ ਜਾਂਦਾ ਹੈ ਤੇ ਜੇ ਆਪਣੇ ਪੰਜਾਬੀ ਨੇ ਕੀਤਾ ਤਾਂ ਉਹਨੂੰ ਅਸੀਂ ਫੂਲ ਕਹਿ ਰਹੇ ਹਾਂ। ਬਾਕੀ ਤੁਹਾਡਾ ਇਸ ਵੀਡੀਓ ਨੂੰ ਦੇਖ ਕੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।